ਸੋ ਮੇਰਾ ਸਾਰੇ ਹੀ ਪਿਆਰੇ ਸਤਿਕਾਰਯੋਗ ਲੋਕਾਂ ਨੂੰ ਮੇਰੇ ਵੱਲੋਂ ਸਲਾਮ। ਮੈਂ ਤੁਹਾਡਾ ਆਪਣਾ Nirmal Patwari ਕਾਨੂੰਗੋ। ਸੋ ਅੱਜ ਅਸੀਂ ਆਪਣੇ YouTube channel ਰਾਹੀਂ ਜਿਹੜੀ ਹੈਕਟੇਅਰ, ਏਅਰ, ਸੈਂਟੇਅਰ ਕੀ ਹੁੰਦਾ, ਜੋ ਅੱਜ ਪੰਜਾਬ ਦੀਆਂ ਜਮ੍ਹਾਂਬੰਦੀਆਂ ਫਰਦ ਕੇਂਦਰ ਤੋਂ ਜਿਹੜੀਆਂ ਨਿਕਲ ਰਹੀਆਂ, ਫਰਦ ਕੇਂਦਰਾਂ ਤੋਂ ਸਰਕਾਰੀ ਤੌਰ ਤੇ ਜਾਰੀ ਹੋ ਰਹੀਆਂ, ਉਹਨਾਂ ਦੇ ਵਿੱਚ ਵੀ ਜਿਹੜਾ ਪੰਜਾਬ ਸਰਕਾਰ ਦੇ ਐਡਮਿਨਿਸਟ੍ਰੇਸ਼ਨ ਵਿਭਾਗ ਵੱਲੋਂ ਔਰ ਸਾਰੇ ਪਟਵਾਰੀ ਸਾਹਿਬਾਨ ਵੱਲੋਂ, ਪੂਰੇ ਰੈਵਨਿਊ ਡਿਪਾਰਟਮੈਂਟ ਵੱਲੋਂ ਜਮ੍ਹਾਂਬੰਦੀਆਂ ਦੇ ਵਿੱਚ ਪ੍ਰਿੰਟ ਕਰ ਦਿੱਤਾ ਗਿਆ ਹੈਕਟੇਅਰ, ਏਅਰ, ਸੈਂਟੇਅਰ। ਉਹ ਹਰ ਜਮ੍ਹਾਂਬੰਦੀ ਵਿੱਚ ਧਿਆਨ ਨਾਲ ਦੇਖਿਓ, ਉਹਦੇ 'ਚ ਮਰਲੇ ਕਨਾਲਾਂ ਵੀ ਲਿਖੇ ਹੁੰਦੇ ਆ, ਜਿਹੜੇ ਪੰਜਾਬ ਦੇ ਵਿੱਚ ਦੋ ਤਰ੍ਹਾਂ ਦੇ ਜ਼ਿਆਦਾ ਚੱਲਦੇ ਆ, ਇੱਕ ਤਾਂ ਮਰਲੇ ਤੇ ਕਨਾਲ, ਔਰ ਮਰਲੇ ਤੇ ਕਨਾਲ ਵਾਲਿਆਂ ਦੇ ਨਾਲ ਥੱਲੇ ਹੈਕਟੇਅਰ, ਏਅਰ ਤੇ ਸੈਂਟੇਅਰ ਲਿਖੇ ਆ। ਔਰ ਜਿੱਥੇ ਵਿਸਵੇ ਬਿਘੇ ਚੱਲਦੇ ਆ ਬਸ, ਔਰ ਜਿਹੜੀਆਂ ਹੈਗੀਆਂ ਵਿਸਵਾਸੀ ਚੱਲਦੀਆਂ, ਔਰ ਇਹ ਲੁਧਿਆਣੇ ਜ਼ਿਲ੍ਹੇ ਜਾਂ ਉੱਧਰ ਹੋਰ ਜਲੰਧਰ ਵਾਲੇ ਸਾਈਡ ਦੇ ਪੰਜਾਬ ਦੇ ਚੱਲਦੇ ਆ। ਸੋ ਇਹ ਦੋ ਤਰ੍ਹਾਂ ਦੇ ਜਿਹੜੇ ਅੱਜ ਆਪਾਂ ਉਹਨਾਂ ਨੂੰ ਕਲੀਅਰ ਕਰਾਂਗੇ, ਤਾਂ ਜੋ ਆਮ ਲੋਕਾਂ ਨੂੰ ਘਰੇ ਬੈਠਿਆਂ ਰਕਬਾ ਕੱਢਣਾ ਜਾਂ ਉਹਦੇ ਬਾਰੇ ਸਮਝਣਾ ਸੌਖਾ ਹੋਵੇ ਵੀ ਇਹ ਕੀ, ਇਹਦੇ ਨਾਲ ਕਿਵੇਂ ਸਿੱਧਾ ਰਕਬਾ ਆਪਾਂ ਕੱਢਣਾ। ਸੋ ਜਿਹੜਾ ਹੈਕਟੇਅਰ ਹੈ ਇੱਕ, ਇਹ 19.77 ਕਨਾਲ ਦੇ ਬਰਾਬਰ ਹੁੰਦਾ ਹੈ। ਲਗਭਗ 2.5 ਏਕੜ ਆਪਾਂ ਇਹਨੂੰ ਮੰਨਦੇ ਹਾਂ। 20 ਕਨਾਲ ਦੀ 2.5 ਏਕੜ ਹੁੰਦੀ ਹੈ, ਪਰ ਇਹ ਥੋੜ੍ਹੇ ਜਿਹੇ ਪੁਆਇੰਟ ਘੱਟ ਹੈ, 23.23 ਘੱਟ ਹੈ। ਔਰ ਇਹਨੂੰ 19.77 ਨੂੰ ਆਪਾਂ 2.5 ਏਕੜ ਦੇ ਹਿਸਾਬ ਨਾਲ ਜਾਂਦੀ, ਇਹਨੂੰ ਜੱਜਮੈਂਟ ਕਰਦੇ ਹਾਂ ਆਪਾਂ, ਕਿਤੇ ਹਿਸਾਬ ਲਾਉਣਾ ਹੁੰਦਾ। ਸੋ ਇਹ ਹੈਕਟੇਅਰ ਦਾ ਹੈ। ਔਰ ਜਿਹੜਾ ਹੈਕਟੇਅਰ ਹੈ, ਇਹ ਕਿੰਨਾ ਹੁੰਦਾ? ਜਿਹੜਾ ਹੈਕਟੇਅਰ ਹੈ, ਇਹ ਗੌਰਮੈਂਟ ਨੇ ਪੂਰੇ ਆਉਣ ਵਾਲੇ ਸਮੇਂ ਦੇ ਵਿੱਚ, ਮਤਲਬ ਇਹ ਇਸ ਤਰ੍ਹਾਂ ਹੀ ਹੋਏਗਾ, ਹੋ ਸਕਦਾ ਸਾਰੇ ਰਿਕਾਰਡ ਨੂੰ ਅਪਡੇਟ ਆਉਣ ਵਾਲੇ ਸਾਲਾਂ 'ਚ ਕੋਈ ਇਸ ਤਰ੍ਹਾਂ ਦਾ ਪ੍ਰਾਵਧਾਨ ਬਣ ਜਾਵੇ ਵੀ ਉਹਦੇ 'ਚ ਜਿਹੜਾ ਹੈਕਟੇਅਰ ਹੈ ਉਹ 100 ਮੀਟਰ ਉਹਦੀ ਇੱਕ ਬਾਹੀ, ਚਾਰੇ ਬਾਹੀਆਂ 100-100 ਮੀਟਰ ਹੁੰਦੀਆਂ, ਬਿਲਕੁਲ ਚੌਰਸ ਸਕੁਏਅਰ ਹੁੰਦਾ ਉਹ। ਔਰ ਉਹ ਮਤਲਬ ਜਿਹੜਾ ਹੈਗਾ ਇੱਕ ਚੌਰਸ ਡੱਬੇ ਦੀ ਤਰ੍ਹਾਂ 100 ਮੀਟਰ ਇੱਧਰ ਨੂੰ, 100 ਇੱਧਰ ਨੂੰ, 100 ਇੱਧਰ ਨੂੰ, ਇਹਨੂੰ ਹੈਕਟੇਅਰ ਕਹਿੰਦੇ ਆ। ਔਰ ਇਸ ਤੋਂ ਛੋਟੀ ਇਕਾਈ ਜਿਹੜੀ ਇਹਦੀ ਹੈ ਉਹ 10 ਮੀਟਰ ਬਾਏ 10 ਮੀਟਰ, 10 ਮੀਟਰ ਦਾ ਚੌਰਸ ਬਿਲਕੁਲ ਏਰੀਆ, ਉਹਨੂੰ ਏਅਰ ਕਹਿੰਦੇ ਆਪਾਂ। ਔਰ ਤੀਸਰਾ ਜਿਹੜਾ ਇਹਦਾ ਹੈਗਾ ਸੈਂਟੇਅਰ, ਉਹ 1 ਮੀਟਰ ਬਾਏ 1 ਮੀਟਰ, ਚਾਰ ਚੁਫੇਰਿਓਂ 1-1 ਮੀਟਰ ਦੇ ਚੌਰਸ ਡੱਬੇ ਨੂੰ ਆਪਾਂ ਜ਼ਮੀਨ ਦੇ ਟੁਕੜੇ ਨੂੰ ਜਾਂ ਕਾਗਜ਼ ਤੇ ਜਦੋਂ ਬਣਾਉਂਦੇ ਆ, ਜ਼ਮੀਨ ਦੇ ਟੁਕੜੇ ਨੂੰ ਆਪਾਂ ਸੈਂਟੇਅਰ ਕਹਿੰਦੇ ਆ। ਸੋ ਅੱਗੇ ਬਿੱਘੇ, ਬਿਸਵੇ, ਬਸਵਾਂਸੀ ਕੀ ਹੁੰਦਾ, ਜਿਹੜੇ ਬਹੁਤ ਸਾਰੇ ਪੰਜਾਬ ਦੇ ਜ਼ਿਲ੍ਹਿਆਂ 'ਚ ਚੱਲਦੇ ਆ। ਔਰ ਬਿੱਘਾ ਜਿਹੜਾ ਹੁੰਦਾ ਉਹ 20 ਕਰਮ ਬਾਏ 20 ਕਰਮ ਦਾ, ਵੀ 20 ਕਰਮਾ ਇੱਧਰ ਨੂੰ, 20 ਕਰਮਾ, ਉਹ ਹੀ ਬਿਲਕੁਲ ਚੌਰਸ ਜਿਹੜੀ ਸ਼ਕਲ 'ਚ ਹੁੰਦਾ 20 20 ਬਾਏ 20 ਦਾ। ਔਰ ਜਿਹੜਾ ਵਿਸਵੇ ਨੇ ਉਹ 4 ਬਾਏ 5, ਜਾਣੀ ਕਿ 20 ਵਿਸਵਾਸੀਆਂ ਦਾ ਇੱਕ ਵਿਸਵਾ ਹੁੰਦਾ ਔਰ 20 5 ਚੌਕਾ 20। ਔਰ ਜਿਹੜੀ ਵਿਸਵਾਸੀ ਹੁੰਦੀ ਹੈ ਉਹ ਇੱਕ ਕਰਮ, ਇੱਕ ਕਰਮ ਉਧਰ ਨੂੰ, ਇੱਕ ਕਰਮ ਉਧਰ ਨੂੰ, ਇੱਕ ਕਰਮ ਉਧਰ ਨੂੰ। ਜਿਵੇਂ ਆ ਮੀਟਰ ਇੱਕ ਇੱਕ ਉਹਦੀ ਛੋਟੀ ਇਕਾਈ ਹੈ, ਇਹ ਬਿਘੇ ਵਿਸਵਿਆਂ ਦੀ ਛੋਟੀ ਇਕਾਈ ਹੈ ਵੀ ਇੱਕ ਕਰਮ ਉਧਰ ਨੂੰ, ਇੱਕ ਕਰਮ ਉਧਰ ਨੂੰ। ਜਿਹੜਾ ਹੁਣ ਅੱਗੇ ਆਪਾਂ ਗੱਲ ਕਰਨ ਲੱਗੇ ਕਨਾਲ, ਮਰਲੇ, ਸਰਸਾਈ, ਜਿਹੜਾ ਇਧਰਲੇ ਜ਼ਿਲ੍ਹਿਆਂ 'ਚ ਚੱਲਦਾ, ਬਠਿੰਡਾ, ਫਿਰੋਜ਼ਪੁਰ, ਫਰੀਦਕੋਟ ਔਰ ਮੁਕਤਸਰ ਤੇ ਸਾਰੇ ਇਹਨਾਂ ਏਰੀਆ ਦੇ ਵਿੱਚ ਚੱਲਦਾ ਹੈ, ਮਾਲਵਾ ਬੈਲਟ ਦੇ ਵਿੱਚ। ਸੋ ਇਹਨਾਂ 'ਚ ਜਿਹੜੇ ਹੈਗੇ ਆ ਇਹ ਕਨਾਲ, ਮਰਲੇ, ਸਰਸਾਈਆਂ ਚੱਲਦੇ ਆ। ਹੁਣ ਦਿਮਾਗ 'ਚ ਹਰ ਇੱਕ ਦੇ ਆਉਂਦੀ ਹੈ ਵੀ ਇਹ ਵੀ ਇੱਕ ਇੱਕ ਕਰਮ ਹੈ, ਇਹ ਵੀ ਇੱਕ ਇੱਕ ਕਰਮ ਹੈ ਜਿਹੜੀ ਸਰਸਾਈ ਹੈ, ਔਰ ਬਿਲਕੁਲ ਦੇਖਣ ਨੂੰ ਇੱਕੋ ਜਿਹਾ, ਪਰ ਇਹਦੇ 'ਚ ਫਰਕ ਕਿੱਥੇ ਹੈ, ਜਿੱਥੇ ਤੁਸੀਂ ਧਿਆਨ ਰੱਖਣਾ। ਜਿੱਥੇ ਕਨਾਲ, ਮਰਲੇ, ਸਰਸਾਈਆਂ ਚੱਲਦੇ ਆ, ਉੱਥੇ 5.5 ਫੁੱਟੀ ਕਰਮ ਹੈ, ਵੀ ਐਸ ਕਰਮ ਨੂੰ ਜਿਹੜਾ ਏਰੀਆ ਹੈ ਵੱਧ ਆਊਗਾ। ਜਿਹੜਾ ਵਿਸਵਾਸੀਆਂ ਵਾਲਾ, ਬਿਘਿਆਂ ਵਾਲਾ, ਇਸ ਕਰਮ ਵਾਲਾ ਜਿਹੜੀ ਵਿਸਵਾਸੀ ਹੈ, ਇਹਦੇ ਵਿੱਚ ਏਰੀਆ ਘੱਟ ਹੋਊਗਾ, ਕਿਉਂਕਿ ਇਹ 5 ਫੁੱਟੀ ਕਰਮ ਨੇ। ਇਹਦਾ ਇੱਕ ਬਾਈ 5 ਫੁੱਟੀ ਹੈ, ਇਹਦੀ 5.5, ਯਾਨੀ 6 ਇੰਚੀ ਦੋਨੇ ਪਾਸੋਂ ਜਦੋਂ ਮਲਟੀਪਲਾਈ ਕਰਦੇ ਆ ਉਹਦਾ ਏਰੀਆ ਵੱਧ ਜਾਂਦਾ। ਜਿਵੇਂ ਇਹਦੇ 5 5 25 ਫੁੱਟ ਬਣੇ, ਇਹਦੇ 5 5 25 ਤੇ ਇਹਦੇ 30.25 ਬਣਨੇ। ਔਰ ਆਪਾਂ ਜੇ ਕਿਤੇ ਵੀ ਫੁੱਟਾਂ ਤੋਂ ਮਤਲਬ ਤੁਸੀਂ ਮਰਲੇ ਬਣਾਉਣੇ ਹੋਣ, ਕੱਲਾ ਇੱਕੋ ਫਾਰਮੂਲਾ ਯਾਦ ਰੱਖਣਾ, ਜਿੰਨੇ ਵਰਗ ਫੁੱਟ ਕੁੱਲ ਤੁਸੀਂ ਬਣਾ ਲਏ ਕੈਲਕੂਲੇਟ ਕਰਕੇ, ਫੋਨ ਦੇ ਉੱਪਰ ਕੈਲਕੂਲੇਸ਼ਨ ਕਰ ਲਓ ਜਾਂ ਹੱਥ ਨਾਲ ਕਰ ਲਓ, ਉਹਨੂੰ 272.25 ਤੇ ਵੰਡਣਾ। ਇਹ ਪੂਰਾ ਹੈ ਜਮ ਐਕੂਰੇਟ। 272.25 ਤੇ ਡਿਵਾਈਡ ਕਰ ਦੇਣਾ, ਵੰਡ ਦੇਣਾ। ਜਿਹੜੇ ਬਰਾਬਰ ਆਉਣਗੇ ਉਹ ਮਰਲੇ ਆਉਣਗੇ। ਤੇ ਬੰਦਾ ਤੁਹਾਨੂੰ ਕਹਿੰਦਾ ਮੈਂ ਮਰਲਿਆਂ ਤੋਂ ਗਜ ਬਣਾਉਣੇ ਆ, ਤਾਂ ਉਹਨਾਂ ਮਰਲਿਆਂ ਨੂੰ 30.25 ਨਾਲ ਗੁਣਾ ਕਰਕੇ ਉਹ ਵਰਗ ਗਜ ਬਣ ਜਾਂਦੇ ਆ, ਕੁੱਲ ਵਰਗ ਗਜ। ਜਿਹੜੀਆਂ ਅੱਜ ਕੱਲ੍ਹ ਰਜਿਸਟਰੀਆਂ ਸੌਦੇ ਹੁੰਦੇ ਉਹ ਵਰਗ ਗਜਾਂ 'ਚ ਹੁੰਦੇ ਆ। ਸੋ ਤੁਹਾਨੂੰ ਇਹ ਵਰਗ ਗਜ ਵੀ ਬਣਾਉਣੇ ਜਿੱਥੇ ਬਹੁਤ ਸੁਖਾਲੇ ਹੋ ਜਾਣਗੇ। ਵੀਡੀਓ ਨੂੰ ਸਾਂਭ ਕੇ ਰੱਖਣਾ, ਅੱਗੇ ਸ਼ੇਅਰ ਕਰਨਾ। ਔਰ ਇਹ ਜਿਹੜੀ 5 ਫੁੱਟੀ ਕਰਮ ਹੈ, ਕੁੱਲ ਵਿਸਵਾਸੀਆਂ, ਉਹ ਇੰਤਕਾਲ ਦੇ ਉੱਪਰ ਕੁੱਲ ਵਿਸਵਾਸੀਆਂ 'ਚ ਇੰਤਕਾਲ ਕੱਢਦੇ ਆ ਵੀ ਕੁੱਲ 143 ਵਿਸਵਾਸੀਆਂ, 143.25, 143 ਸਹੀ 1/4 ਐਂ ਲਿਖ ਦਿੰਦੇ ਇੰਤਕਾਲ ਤੇ। ਸੋ ਤੁਸੀਂ ਜਿੰਨੀਆਂ ਵਿਸਵਾਸੀਆਂ ਹੋਣਗੀਆਂ, ਜੇ 143 ਫਰਜ਼ ਕਰ ਲਓ ਵਿਸਵਾਸੀਆਂ, 143 ਸਹੀ 1/4, ਇੰਨਾ ਇਹ ਗੁੰਝਲਦਾਰ ਲੱਗਦਾ, ਇੰਨੀਆਂ ਵਿਸਵਾਸੀ ਹੈਗੀ ਇਹਦੀ। ਇਸ ਵਿਸਵਾਸੀ ਦੇ ਨੂੰ ਤੁਸੀਂ 7.5625, ਇਹ ਪੱਕਾ ਨੋਟ ਕਰ ਲਓ, 7.5625 ਨਾਲ ਗੁਣਾ ਕਰਨਾ ਹੈ। ਜਿੰਨੀਆਂ ਆਹ ਵਿਸਵਾਸੀਆਂ, ਇਹਨੂੰ ਜਦੋਂ ਤੁਸੀਂ ਇੰਨੇ ਨਾਲ ਗੁਣਾ ਕਰੋਗੇ, 7.5625 ਇਹਦੇ ਸਾਹਮਣੇ ਉਹ ਵਰਗ ਗਜ ਆ ਜਾਣਗੇ ਜੋ ਲਗਭਗ 1083 ਦੇ ਸਮਥਿੰਗ ਆਊਗਾ। ਸੋ ਤੁਸੀਂ ਉੱਥੇ ਵਰਗ ਗਜ, ਆਹ ਵਰਗ ਗਜ ਬਣ ਗਏ। ਸੋ ਇਹ ਜਿਹੜੀ ਇਹ ਇੰਪੋਰਟੈਂਟ ਗੱਲ ਹੈ, ਬਿਘੇ ਤੇ ਵਿਸਵੇ ਵਾਸਤੇ 5 ਫੁੱਟੀ ਕਰਮ ਚੱਲਦੀ ਹੈ। ਜਿੱਥੇ ਕਨਾਲ, ਮਰਲੇ, ਸਰਸਾਈ ਹੁੰਦੇ ਆ, ਉੱਥੇ 5.5 ਫੁੱਟੀ ਕਰਮ ਚੱਲਦੀ ਹੈ। ਸੋ ਇਹ ਚੀਜ਼ ਦਾ ਪੂਰਾ ਧਿਆਨ ਰੱਖਣਾ ਔਰ ਉਧਰ ਵੀ ਵਰਗ ਗਜ ਓਨੇ ਬਣ ਕੇ ਆਉਣਗੇ, ਇੱਧਰ ਵੀ ਓਨੇ ਆਉਣਗੇ, ਜੇਕਰ ਉਹ ਏਰੀਆ ਬਰਾਬਰ ਹੋਇਆ। ਸੋ ਇਹਨਾਂ ਨੂੰ ਕਨਵਰਟ ਕਰਨ ਦਾ ਜਿਹੜਾ ਤੁਹਾਡੇ ਨਾਲ ਅਸੀਂ ਅੱਜ ਇਹ ਜਿਹੜਾ ਸਾਂਝਾ ਕੀਤਾ। ਸੋ ਅਸੀਂ ਜਿਹੜੇ ਨਾਲ ਇਹਦੇ ਨਾਲ 1 ਏਕੜ ਜਿਹੜੀ ਲਾਸਟ ਦੇ ਵਿੱਚ ਤੁਹਾਡੇ ਨਾਲ ਇਹ ਸਾਂਝੀ ਕਰਨ ਲੱਗੇ ਹਾਂ, 1 ਏਕੜ ਬਰਾਬਰ 4 ਵਿੱਘੇ 16 ਵਿਸਵੇ ਦੇ ਬਰਾਬਰ ਹੁੰਦੇ ਦੋਨੇ ਇਹ, ਜਿਹੜਾ ਆਪਣੇ 8 ਕਨਾਲ ਦਾ ਜਿਹੜਾ ਕਿੱਲਾ ਚੱਲਦਾ। ਔਰ ਮੈਂ ਇੱਕ ਇਹਦੇ ਨਾਲ ਹੋਰ ਸਾਂਝੀ ਤੁਹਾਡੇ ਨਾਲ ਗੱਲ ਕਰਨੀ ਚਾਹੁੰਦਾ ਜਿਹੜੀ ਇੰਪੋਰਟੈਂਟ ਹੈ। ਜਿਨ੍ਹਾਂ ਪਿੰਡਾਂ 'ਚ ਘੁਮਾਂ ਚੱਲਦੇ ਆ, ਘੁਮਾਂ, ਘੁਮਾਓਂ, ਘੁਮਾਓਂ ਸ਼ਬਦ ਲਿਖਿਆ ਹੁੰਦਾ ਕਈਆਂ ਜਮ੍ਹਾਂਬੰਦੀਆਂ ਦੇ ਵਿੱਚ, ਉਹਨੂੰ ਤੁਸੀਂ ਜਿਹੜਾ ਰਕਬਾ ਫਰਜ਼ ਕਰ ਲਓ 24 ਕਨਾਲ ਹੈ, 24 ਕਨਾਲ ਰਕਬਾ, ਇਹਨੂੰ ਤੁਸੀਂ ਗੁਣਾ ਕਰਨੀ ਹੈ 100 ਬਟੇ 121 ਨਾਲ, 100 ਬਟੇ 121 ਨਾਲ, ਇਹਦਾ ਸਟੈਂਡਰਡ ਰਕਬਾ ਬਣਾਉਣ ਵਾਸਤੇ, ਸਟੈਂਡਰਡ ਰਕਬਾ ਬਣਾਉਣ ਵਾਸਤੇ, ਠੀਕ ਹੈ। ਇਹ ਸਟੈਂਡਰਡ ਰਕਬਾ ਬਣਾਉਣ ਵਾਸਤੇ ਇਹਦਾ ਮਤਲਬ ਕੀ ਹੈ ਵੀ ਜਿੱਥੇ ਘੁਮਾਓਂ ਚੱਲਦੇ ਆ ਉੱਥੇ 5 ਫੁੱਟੀ ਕਰਮ ਹੈ, ਜਿਹੜੀ ਆਹ ਤੁਹਾਨੂੰ ਦਿੱਤੀ ਹੈ 5 ਫੁੱਟੀ ਕਰਮ ਹੈ, 5 ਫੁੱਟ ਦੀ ਜਿੱਥੇ ਚੱਲਦੇ ਆ ਇਹਨੂੰ ਸਟੈਂਡਰਡ ਬਣਾਉਣ ਵਾਸਤੇ ਆਪਾਂ ਨੂੰ 5.5 ਫੁੱਟੀ ਕਰਮ ਨਾਲ ਕਰਨਾ ਪੈਂਦਾ, 5.5 ਫੁੱਟੀ ਕਰਮ, 5.5 ਫੁੱਟੀ ਕਰਮ। ਸੋ ਜੇਕਰ ਘੁਮਾਉਂ ਵਾਲੀ ਜਮ੍ਹਾਂਬੰਦੀ ਤੁਹਾਡੇ ਸਾਹਮਣੇ ਪਈ ਹੈ, ਤੁਹਾਨੂੰ ਵੇਖਣ ਨੂੰ ਉਹ 'ਤੇ 24 ਕਨਾਲਾਂ ਲਿਖੀਆਂ ਹੋਣਗੀਆਂ, ਪਟਵਾਰੀ ਸਾਹਿਬ ਨੇ ਲਿਖਿਆ ਹੋਊ ਜਮ੍ਹਾਂਬੰਦੀ 'ਚ, ਕਿਸੇ ਨੂੰ ਵੀ ਜਮ੍ਹਾਂਬੰਦੀ ਵਿਖਾਓਗੇ ਉਹ ਕਹੂਗਾ ਵੀ ਇਹ 24 ਕਨਾਲ ਦੀ ਹੈ। ਫਰਜ਼ ਕਰ ਲਓ ਆਪਾਂ ਲੜਕੀ ਵਾਸਤੇ ਕੋਈ ਮੁੰਡਾ ਵੇਖਣ ਜਾਂਦੇ ਹਾਂ, ਆਪਾਂ ਨੂੰ ਅਗਲਾ ਕੱਢ ਕੇ ਅਗਲਾ ਕਹਿੰਦਾ ਵੀ ਸਾਡੇ ਮੁੰਡੇ ਨੂੰ 64 ਕਨਾਲਾਂ ਆਉਂਦੀ ਜ਼ਮੀਨ, 24 ਦੀ ਬਜਾਏ 64 ਕਨਾਲਾਂ ਕਿਸੇ ਬੰਦੇ ਨੂੰ, ਇਹ ਇੱਕ ਨੂੰ 24 ਆ ਸਕਦੀ ਹੈ। ਉਹਨੂੰ ਕਹਿੰਦਾ ਵੀ 64 ਕਨਾਲਾਂ ਜ਼ਮੀਨ ਆਉਂਦੀ ਹੈ, 64 ਕਨਾਲਾਂ ਜ਼ਮੀਨ ਨੂੰ ਉਹ ਹੈ ਘੁਮਾਵਾਂ 'ਚ, ਇਹ ਕਿਸੇ ਨੂੰ ਪਤਾ ਨਹੀਂ, ਉਹ ਜਮ੍ਹਾਂਬੰਦੀ ਦੇ ਮੂਹਰੇ ਲਿਖਿਆ ਹੁੰਦਾ ਤੇ ਇੱਕ ਜਮ੍ਹਾਂ ਅੰਤਮ ਤਸਦੀਕ ਦੇ ਉੱਥੇ ਲਿਖਿਆ ਹੁੰਦਾ ਵੀ ਇਹਦਾ ਰਕਬਾ ਸਾਰਾ ਪਿੰਡ ਦਾ ਘੁਮਾਵਾਂ 'ਚ ਹੈ। ਉਹ 64 ਕਨਾਲਾਂ, ਇਹਨੂੰ ਜਦੋਂ 100 ਬਟੇ 121 ਨਾਲ ਗੁਣਾ ਕਰੋਗੇ, ਇਹਦਾ ਫਾਰਮੂਲਾ ਹੈ, ਪੱਕਾ ਨੋਟ ਕਰ ਲਓ, 100 ਬਟੇ 121 ਨਾਲ। ਸੋ ਇਹਦੇ ਵਿੱਚੋਂ ਜਾਣੀ ਵੀ ਜਿਹੜਾ ਘੁਮਾਵਾਂ ਵਾਲਾ, ਘੁਮਾਵਾਂ ਦੀਆਂ 9 ਕਨਾਲ 12 ਮਰਲੇ ਰਕਬਾ ਤੇ ਸਟੈਂਡਰਡ ਰਕਬੇ ਦਾ ਜਿਹੜਾ ਕਿੱਲਾ ਹੈ, ਘੁਮਾਂ ਦਾ ਜਿਹੜਾ ਇੱਕ ਕਿੱਲਾ ਹੈਗਾ ਇਹ 9-12 ਦਾ, ਸਟੈਂਡਰਡ ਵਾਲੇ ਦਾ 8 ਕਨਾਲਾਂ ਦਾ। ਆਹ ਰਕਬਾ ਜ਼ਮੀਨ ਤੇ ਬਿਲਕੁਲ ਇੱਕੋ ਜਿਹਾ ਹੁੰਦਾ ਇਹ। ਜਾਣੀ ਜੀ ਇਹਦੀਆਂ 1 ਕਨਾਲ 12 ਮਰਲੇ ਇਹਦੇ 'ਚ ਵੱਧ ਜੋੜਨੀਆਂ ਪੈਂਦੀਆਂ ਵੀ ਇਹ 6 ਫੁੱਟ 6 ਇੰਚੀ ਜਿਹੜੀ ਘੱਟ ਹੈ ਕਰਮ, ਚਾਰ ਚੁਫੇਰੇ ਨੂੰ 6 ਇੰਚੀ ਦੀ ਕਰਕੇ ਉਹ ਪੂਰੇ ਕਿੱਲੇ ਦਾ 1 ਕਨਾਲ 12 ਮਰਲੇ ਦਾ ਫਰਕ ਹੈ। ਜੇ ਇਹ ਚੋਂ 8 ਕੱਢ ਦਈਏ ਆਪਾਂ, 1 ਕਨਾਲ 12 ਮਰਲੇ, ਇੱਕ ਕਿੱਲੇ ਮਗਰ 1 ਕਨਾਲ 12 ਮਰਲੇ ਦਾ ਫਰਕ ਪੈਂਦਾ। ਇਹ ਹੈਗੇ 8 ਕਿੱਲੇ, ਇਹਨੂੰ 8 ਕਿੱਲਿਆਂ ਨਾਲ 8 ਕਨਾਲਾਂ ਸਿੱਧੀਆਂ ਬਣ ਗਈਆਂ ਤੇ ਬਾਹਰੋਂ 8 96, 4 ਕਨਾਲ ਤੇ 16 ਮਰਲੇ। ਇਹਦਾ ਮਤਲਬ 8 ਤੇ 4 12 ਕਨਾਲ 16 ਮਰਲੇ ਐਸ ਬੰਦੇ ਦਾ ਰਕਬਾ ਮੌਕੇ ਤੇ, ਕਿਉਂਕਿ ਪੈਮਾਨਾ ਘੱਟ ਹੈ, ਵੇਖਣ ਨੂੰ ਜਮਾਂਬੰਦੀ 8 ਕਿੱਲੇ ਦੱਸੀ ਜਾਂਦੀ ਹੈ, ਪਰ ਹੈ ਉਸ ਬੰਦੇ ਕੋਲੇ ਜ਼ਮੀਨ ਜਿਹੜੀ 4 ਤੇ 2 ਤੇ ਆਹ ਲਓ, ਇਹਦੇ ਨਿਕਲ ਗਿਆ 4 ਚੋਂ 2, 2 ਤੇ 6 ਚੋਂ 5, 52 ਕਨਾਲ ਤੇ 4 ਮਰਲੇ। ਉਸ ਜਿਵੇਂ ਸੱਚੀ ਮੁੱਚੀ ਦਾ ਜਿਹੜਾ 8 ਕਨਾਲ ਦਾ ਕਿੱਲਾ ਸਟੈਂਡਰਡ ਏਕੜ ਹੈ, ਉਸ ਬੰਦੇ ਕੋਲੇ ਅਸਲ ਜਿਹੜਾ ਉਹ ਆਪਣੀ ਕੁੜੀ ਵਾਸਤੇ ਮੁੰਡੇ ਨੂੰ ਵੇਖਣ ਗਿਆ, ਉਸ ਬੰਦੇ ਕੋਲੇ 52 ਕਨਾਲ ਤੇ 4 ਮਰਲੇ ਜ਼ਮੀਨ ਹੈ, ਜਿਹੜੀ ਸਟੈਂਡਰਡ ਰਕਬੇ ਦੇ ਬਰਾਬਰ ਹੈ। ਇਹ ਵੀ ਪੰਜਾਬ ਦੇ ਵਿੱਚ ਬਹੁਤ ਵੱਡੀ ਕਨਫਿਊਜ਼ਨ ਹੈ, ਬੰਦੇ ਨੂੰ ਪਤਾ ਨਹੀਂ ਲੱਗਦਾ ਆਮ ਬੰਦੇ ਨੂੰ। ਸੋ ਘੁਮਾਵਾਂ ਦਾ ਤੇ ਸਟੈਂਡਰਡ ਰਕਬੇ ਵਾਲੇ ਜਿਹੜੇ ਏਕੜ ਦਾ, ਉਹਦਾ ਇਹ ਫਰਕ ਹੁੰਦਾ। ਜਦੋਂ ਪਟਵਾਰੀ ਸਾਹਿਬ ਪਿੰਡ 'ਚ ਮਿਣਤੀ ਕਰਨ ਜਾਂਦੇ ਆ, ਉੱਥੇ ਫਿਰ ਅਸੀਂ ਉਹ ਚੀਜ਼ ਨੋਟ ਕਰਦੇ ਹਾਂ ਵੀ ਇਸ ਪਿੰਡ ਦਾ ਰਕਬਾ 5 ਫੁੱਟੀ ਕਰਮ ਨਾਲ ਜਾਂ 5.5 ਨਾਲ। ਜੇ ਉੱਥੇ ਰਕਬਾ 5 ਫੁੱਟੀ ਕਰਮ ਨਾਲ ਹੋਵੇ, ਤੁਸੀਂ 5.5 ਨਾਲ ਮਿਣੀ ਜਾਓਗੇ ਤਾਂ ਆਬਾਦੀ 'ਚ ਵੜ ਜਾਓਗੇ, ਤੁਸੀਂ ਉਹ ਆਬਾਦੀ 'ਚ ਵੜ ਜਾਓਗੇ। ਔਰ ਜੇ ਜਿੱਥੇ ਫਰਜ਼ ਕਰ ਲਓ ਦੂਜਾ ਹੈਗਾ ਸਟੈਂਡਰਡ ਰਕਬਾ ਚੱਲਦਾ ਪਿੰਡ 'ਚ, ਉੱਥੇ ਤੁਸੀਂ 5.5 ਵਾਲੀ ਨਾਲ ਮਿਣੀ ਗਏ ਤਾਂ ਉਹ ਹੋਰ ਪਾਸੇ ਨੂੰ ਜਾ ਵੜੂਗਾ, ਉਦੋਂ ਚੀਜ਼ ਵਿੱਚ ਵੜ ਜਾਂਦੀ, ਘਟ ਜਾਂਦੀ ਹੈ, ਕਿਉਂਕਿ ਤੁਸੀਂ ਤੁਹਾਡਾ ਉਰੇ ਹੀ ਪੂਰਾ ਹੋ ਜਾਣਾ। ਜਦੋਂ ਤੁਸੀਂ 5 ਫੁੱਟੀ ਕਰਮ ਨਾਲ ਮਾਰੋਗੇ, ਘੁਮਾਵਾਂ ਵਾਲੇ ਨਾਲ ਮਾਰੋਗੇ, ਤਾਂ ਰਕਬਾ ਉਰੇ ਹੀ ਪੂਰਾ ਹੋ ਜਾਣਾ। ਸੋ ਇਹ ਬਹੁਤ ਮਹੱਤਵਪੂਰਨ ਹੈ ਸਟੈਂਡਰਡ ਰਕਬਾ ਬਣਾਉਣ ਵਾਸਤੇ 100 ਬਟੇ 121 ਨਾਲ। ਆਹ ਇੰਪੋਰਟੈਂਟ ਚੀਜ਼ ਹੈ, ਬਹੁਤ ਇੰਪੋਰਟੈਂਟ ਹੈ ਕਿਸੇ ਵੀ ਰਕਬੇ ਦੀ ਘੁਮਾਵਾਂ ਵਾਲੀ ਜਮਾਂਬੰਦੀ ਤੇ ਇਹ ਪੂਰਾ ਧਿਆਨ ਨਾਲ ਵੇਖਣਾ। ਸੋ ਇਹ ਅੱਜ ਸਾਡੀ ਇਸ ਰਕਬੇ ਬਾਰੇ ਮੋਟੀ-ਮੋਟੀ ਜਾਣਕਾਰੀ ਜਿਹੜੀ ਮੈਨੂੰ ਲੱਗਦਾ ਸੀ, ਬਹੁਤ ਕਿਸਾਨਾਂ ਦੇ ਸਾਨੂੰ ਇਹ 'ਚ ਵਿਊਜ਼ ਤੁਸੀਂ ਪੁੱਛ ਸਕਦੇ ਆ, ਇਹ ਸਾਨੂੰ ਕਮੈਂਟ ਲਿਖ ਕੇ ਤੁਸੀਂ ਆਪਣਾ ਪਾ ਸਕਦੇ ਆ ਵੀ ਸਾਨੂੰ ਇਹਦਾ ਬਾਰੇ ਕਲੀਅਰ ਦੱਸਿਆ ਜਾਵੇ। ਔਰ ਸਾਡੀ ਵੀਡੀਓ ਨੂੰ ਸਬਸਕ੍ਰਾਈਬ ਕਰਨਾ, ਇਹਨੂੰ ਲਾਈਕ ਕਰਨਾ, ਸ਼ੇਅਰ ਕਰਨਾ ਔਰ ਵੱਧ ਤੋਂ ਵੱਧ ਲੋਕਾਂ 'ਚ ਫੈਲਾਉਣਾ। ਔਰ ਕਿਸੇ ਨਾਲ ਵੀ ਕੋਈ ਤੁਹਾਡੇ ਨਾਲ ਡਿਸਕਸ ਕਰੇ ਵੀ ਆਹ ਪੁਆਇੰਟ ਦਾ ਪਤਾ ਨਹੀਂ ਲੱਗਦਾ, ਤੁਸੀਂ ਸਾਨੂੰ ਪਾ ਕੇ ਪੁੱਛ ਸਕਦੇ ਆ। ਅਸੀਂ ਤੁਹਾਨੂੰ ਪੂਰੀ ਤਨਦੇਹੀ ਨਾਲ, ਪੂਰੀ ਇਮਾਨਦਾਰੀ ਨਾਲ ਇਸ ਚੀਜ਼ ਦਾ ਵੱਧ ਤੋਂ ਵੱਧ ਹੱਲ ਕੱਢ ਕੇ ਦੇਵਾਂਗੇ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। Thank you.